ਬਾਈ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਨਮਸਕਾਰ, ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਫਿਰਦੇ ਆ ਮੋਰਿੰਡੇ ਸ਼ਹਿਰ ਦੇ ਵਿੱਚ। ਮੋਟਰ ਦੀ ਲਾਈਟ ਦਾ ਟਾਈਮ ਹੋ ਗਿਆ, ਇਹਦੇ ਪਹਿਲਾਂ ਕਹਿੰਦੇ ਪਟਾਸ ਲਿਆਉਣੀ ਆ ਸਿੰਗਲੇ ਵਾਲਿਆਂ ਤੇ। ਸਿੰਗਲੇ ਵਾਲਿਆਂ ਦੇ ਪਟਾਸ ਲੈਣ ਜਾਂਦੇ ਆ, ਦੇਖਦੇ ਆ ਕਿੰਨੇ ਦਾ ਥੈਲਾ ਆਉਂਦਾ। ਪਾਣੀ ਦੀ ਸ਼ੁਰੂਆਤ ਕਰਨੀ ਥੋੜ੍ਹੀ ਜਿਹੀ ਕਣਕ ਨੂੰ। ਲਾਈਟਾਂ ਵਾਲਾ ਚੌਂਕ ਮਸ਼ਹੂਰ ਹੈ ਬਾਈ ਮੋਰਿੰਡਾ ਦਾ। ਲਓ ਜੀ। ਉਹ ਨਾ ਕਾਕਾ।
ਕੱਟ
ਕਿੱਥੇ ਕੁ ਹੈ? ਉਹ ਅੱਗੇ ਹੈ, ਉਹ ਲਿਖਿਆ ਅੱਗੇ।
ਬੰਦ ਹੈ। ਖੁੱਲੂਗੀ ਬਾਅਦ ਚ।
ਇਹ ਤਾਂ ਦੁਕਾਨੇ ਬੰਦ ਆ, ਅਸੀਂ ਆ ਗਏ ਸਾਝਰੇ।
ਆ ਜਾਣਾ ਉਹਨਾਂ ਨੇ।
ਸਵੇਰੇ ਸਵੇਰੇ ਟਾਈਮ ਦੀ ਵੀ ਕਮੀ ਹੁੰਦੀ ਹੈ।
ਗਾਂ ਜਵਾਰ ਪਰ ਖੜਾ
ਥੋੜ੍ਹੀ ਵੇਟ ਕਰਨੀ ਪਈ, ਬਸ ਥੋੜ੍ਹੇ ਟਾਈਮ ਜਦੇ ਆ ਗਏ। ਆ ਲਓ ਜੀ, ਕੀ ਲੈਂਦੇ ਆ ਸਮਾਨ ਇਹਨਾਂ ਤੇ ਦੇਖਦੇ ਆ ਜਾ ਕੇ। ਲਓ ਜੀ, ਪਟਾਸ ਦਾ ਥੈਲਾ ਲਿਆਂਦਾ। ਕਾਲੇ, ਕਿੰਨੇ ਦਾ?
1800 ਰੁਪਏ।
1800? 1800 ਦਾ ਆਇਆ ਜੀ। ਕਹਿੰਦੇ 2 ਕਿੱਲੇ ਚ ਪਾ ਦਿਓ। ਦੇਖੋ। ਪਹਿਲਾਂ ਵੀ ਇਹਦੇ ਵੀ ਲਵਾਇਆ ਤਾਂ ਰਹੀ ਨਹੀਂ ਪਹਿਲਾਂ। ਲਓ ਜੀ, ਚਾਹ ਪੀ ਕੇ ਹਟੇ ਆ, ਬਰਿੰਦਰ ਕੁਮਾਰ ਹੁਣ ਉੱਠਿਆ।
2 ਘੰਟੇ ਸੌਂਇਆ ਮੈਂ ਆਰਾਮ ਨਾਲ, ਹੁਣ ਉੱਠਿਆ, ਸਰੀਰ ਟੁੱਟ ਰਿਹਾ ਤਾ।
ਉਹ ਤੂੰ ਤਾਂ ਦੱਸ, ਤੈਨੂੰ ਨਵੇਂ ਮਕਾਨ ਚ ਕਿਵੇਂ ਨੀਂਦ ਆਈ?
ਬਹੁਤ ਵਧੀਆ।
ਹਾਂ।
ਮੇਰੀ ਅੱਖ ਨਹੀਂ ਖੁੱਲ ਰਹੀ, ਨੀਂਦ ਆਈ ਜਾਂਦੀ ਹੈ।
ਰੇਹ ਪਾਤਾ?
ਹਾਂ।
ਸਾਰਾ ਪਾਇਆ?
ਨਾ, ਹਾਂ। ਇੱਕ ਹੀ ਇੱਕ ਥੈਲਾ ਕੱਢਿਆ। ਮੋਟਰਸਾਈਕਲ ਟੇਢਾ ਹੋ ਗਿਆ, ਬਾਂਹ 'ਤੇ ਜ਼ੋਰ ਲੱਗ ਗਿਆ, ਨਾੜ ਚੜ੍ਹ ਗਈ ਹੋਣੀ।
ਚਲੋ ਕੋਈ ਗੱਲ ਨਹੀਂ, ਮਹਾਰਾਜ ਤੈਨੂੰ ਸਵਸਥ ਕਰੇ।
<laughs> ਅੱਜ ਵੀ ਫਿਰ ਦਰਖਤ ਪੱਟ ਨਹੀਂ ਹੋਇਆ ਜਾਣੀ, ਜਿਹੜਾ ਪੱਟਣਾ ਤਾਂ ਆਪਾਂ ਨੇ ਬਾਬਾ ਜੀ ਦੇ।
ਪੱਟਦੇ ਨੇ, ਪੱਟਦੇ ਨੇ।
ਕੋਈ ਘਰ ਨਾ ਖਾਵੇ ਰੁੱਖਾ, ਕੋਈ ਘਰ ਨਾ ਸੌਵੇ ਭੁੱਖਾ।
ਉਹ ਕਿੱਥੇ ਹੈ?
ਬਿੱਤਰ।
ਹਾਂ, ਉਹ ਵੀ ਹਾਂ ਗੱਲ ਆਇਆ, ਦੇਖ ਲੈ ਇੱਧਰ ਨੂੰ।
ਪਤਾ ਨਹੀਂ।
ਕੋਈ ਘਰ ਨਾ ਖਾਵੇ ਰੁੱਖਾ।
ਹੈਂ?
ਕੋਈ ਘਰ ਨਾ ਸੌਵੇ ਭੁੱਖਾ। ਦੱਬ ਕੇ ਵਾਹ, ਰੱਜ ਕੇ ਖਾ, ਪਰ ਨਸ਼ਿਆਂ ਤੋਂ ਆਪਣੀ ਸਿਹਤ ਬਚਾ। ਕਿਆ ਬਾਤ ਹੈ।
ਮਾਲ ਖਾ ਸਕਦੇ ਆ?
ਹਾਂ, ਖਾ, ਉਹ ਤਾਂ ਦਵਾਈ ਹੈ। ਮਾਲ ਖਾ ਸਕਦੇ।
ਘਰ ਤੇ ਫੋਨ ਆ ਗਿਆ, ਕਹਿੰਦੇ ਵੀ ਦੁਕਾਨ ਪਰ ਚਲੇ ਜਾਓ। ਕਿਆ ਜਵਾਬ ਦਿੱਤਾ ਤੈਂ?
ਬਾਈ, ਇਹ ਕੱਖਾਂ ਦਾ ਨਿਬੇੜ ਕੇ ਹਟਿਆ ਹੁਣ। ਠੀਕ ਹੈ, ਤੂੜੀ ਪਾਈ, ਉਧਰ ਹੋਏ ਨੇ ਤੇ ਕੱਖ।
ਹਾਂ।
ਬਾਕੀ ਰੇਹ ਪਾ ਕੇ ਹਟਿਆ ਕਣਕ 'ਚ।
ਇਹਨੂੰ ਕੱਲਾ ਬੰਦਾ ਕਿੱਥੇ ਕਿੱਥੇ ਜਾਊਗਾ?
ਬੰਦਾ ਕਿੱਥੇ ਕਿੱਥੇ ਜਾਵੇ?
ਹਜੇ ਕੱਖ ਵੱਢਣੇ ਆ।
ਲੈ, ਹਲੇ ਵੱਢਣੇ ਆ।
ਮੂਲੀ ਖਾਣੀ ਹੈ।
ਮੂਲੀ ਖਾਣੀ, ਉਹ ਵੀ ਕਿਆ ਖਾ ਹੋਣੀ, ਇਹ ਵੀ ਕੰਮੇ ਨਹੀਂ ਨਿਬੜਦਾ, ਦਾਤੀ ਨਹੀਂ ਲੱਭੀ, ਅੱਧਾ ਘੰਟੇ ਦਾ ਹੈਰਾਨ ਹੁੰਦਾ ਤਾ। ਠੀਕ ਹੈ, ਫਿਰ ਹੋਰ ਉਧਰ ਚੱਕਲਾਂ ਲਾਈ ਵੀ ਹੈ, ਉਧਰ ਸਵੇਰੇ ਰੂਟਾਵੀਟਰ ਲੈ ਕੇ ਜਾਣਾ ਹੈ। ਫਿਰ ਰਿਕਸ਼ਾ ਚੱਕ ਕੇ ਲੈ ਆਇਆ ਚਮਕੌਰ ਤੇ, ਆਪ ਚਲਾ ਕੇ ਲੈ ਆਇਆ, ਠੀਕ ਹੈ।
ਕੱਲਾ ਬੰਦਾ।
ਕੱਲਾ ਇੱਕ ਜਾਨ ਨੂੰ 100 ਸਿਆਪੇ।
ਹਾਂ।
ਇੱਕ ਜਾਨ ਨੂੰ ਕੋਈ ਇਹ ਨਹੀਂ ਨਾ ਦੇਖਦਾ ਜਿਹੜੇ 100 ਕੰਮ ਸਵੇਰ ਦੁਕਾਨ ਤੇ, ਦੁਕਾਨ ਪਰ ਨਹੀਂ ਗਿਆ, ਇਹ ਗੱਲ ਕਹਿਤੀ ਮੈਨੂੰ। ਮੈਂ ਇੱਕ ਵਾਰ ਤਾਂ ਰੂਹ ਰੋਈ ਹੈ ਮੇਰੀ ਜਦ ਮੈਨੂੰ ਫਿਰ ਵੀ ਕਰ ਕਰਾ ਕੇ ਵੀ ਲੋਕ ਛਿੱਤਰ ਮਾਰਦੇ ਆ। ਪਰ ਬਾਕੀ ਕੋਈ ਗੱਲ ਨਹੀਂ ਹੈਗੀ, ਗਾਹਾਂ ਨੂੰ ਆਪਾਂ ਅਮਰੂਦਾਂ ਦਾ ਵੀ ਕਰਨ ਲੱਗੇ ਆ, 2.5 ਕਿੱਲੇ ਲਾਉਣੇ ਆ।
ਇੱਧਰ ਵਾਲੀ ਜ਼ਮੀਨ 'ਚ ਆਪਾਂ ਨੇ, ਠੀਕ ਹੈ, ਵਧੀਆ ਲਾਉਣਾ। BNR ਅਮਰੂਦ ਲਾ ਰਹੇ ਆ। ਪਪੀਤੇ ਦਾ ਕੰਮ ਵੀ ਕਰਨਾ, ਨਾਲ ਸਬਜ਼ੀਆਂ ਦਾ ਵੀ ਕਰਨਾ, ਬਤਾਊਂ ਵੀ ਬੀਜੂੰਗਾ 2 ਕਨਾਲਾਂ, ਠੀਕ ਹੈ, ਸਾਰਾ ਕਰੂੰਗਾ ਹੁਣ ਸਿਸਟਮ।
ਫਿਰ ਦੁਕਾਨ ਪਾ ਕਾ ਜਾਊਂਗਾ?
ਠੀਕ ਹੈ, ਇੱਥੇ ਆਪਾਂ ਮੈਂ ਗੱਲ ਹੋਈ ਤੀ ਮੇਰੀ ਮਨਜੀਤ ਨਾਲ, ਕਹਿੰਦਾ 50 ਲੱਖ ਦਾ ਤੇਰਾ ਲੋਨ ਕਰ ਦਿੰਦਾ, ਇੱਧਰ ਪਿੱਛੇ ਪਾ ਲੈਣਾ ਮੈਂ।
ਹਾਂ।
40 ਗਾਂ ਰੱਖ ਲੈਣੀਆਂ ਹੁਣ।
50 ਲੱਖ 'ਚ 40 ਕਿੱਥੇ ਰੱਖਣੀਆਂ?
40 ਨਹੀਂ, 50 ਲੱਖ ਦਾ ਲੋਨ ਤਾਂ ਕਰ ਦੇਣਾ, ਬਾਕੀ ਮੇਰੇ ਕੋਲ ਕੈਸ਼ ਪਿਆ ਜਿਹੜਾ।
ਅੱਛਾ, ਅੱਛਾ।
ਉਹ ਵੀ ਪਾਊਂਗਾ ਵਿੱਚ, ਪਾ ਕੇ 30-40 ਡੰਗਰ ਰੱਖੂੰਗਾ, ਦੋ ਭਈਏ ਰੱਖੂੰਗਾ। ਵਧੀਆ ਦੁੱਧ ਮੇਲਾ ਨਹੀਂ ਗਾਹਾਂ ਗਾਹਾਂ। ਵਧੀਆ ਟੌਰ ਨਾਲ ਕੰਮ ਕਰਨਾ।
ਇਹ ਜੀ ਮਿਹਨਤੀ ਬੰਦਾ ਹੈ, ਦੁਕਾਨ ਵੀ ਕਰਦਾ ਨੇ, ਕੰਮ ਵੀ ਤੁਹਾਨੂੰ ਗਿਣਾਤੇ ਨੇ। ਕੱਲ੍ਹ ਨੂੰ ਇਹਦੇ ਨਾਲ ਸਪੈਸ਼ਲ ਪੋਡਕਾਸਟ ਹੋਣਾ ਸ਼ਾਮ ਨੂੰ।
ਕੱਲ੍ਹ ਨੂੰ, ਹਾਂ, ਕੱਲ੍ਹ ਨੂੰ ਮੁੱਦੇ ਦੀ ਗੱਲ ਹੋਊਗੀ, ਵਧੀਆ ਗੱਲ ਕਰਨੀ ਕੱਲ੍ਹ ਨੂੰ।
ਕੱਲ੍ਹ ਨੂੰ ਬਹੁਤ ਜ਼ਰੂਰੀ ਮੁੱਦੇ ਦੀ ਗੱਲ ਕਰਨੀ ਹੈ। ਪਰਸੋਂ ਨੂੰ ਪਾਉਂਗੇ ਅਸੀਂ, ਕੱਲ੍ਹ ਨੂੰ ਰਿਕਾਰਡ ਕਰੂੰਗੇ।
ਕੱਲ੍ਹ ਨੂੰ ਜਿਹੜੀ ਉਹ ਜ਼ਰੂਰ ਕਿਆ ਹੁੰਦਾ, ਬੋਡਕਾਸਟ?
ਪੋਡਕਾਸਟ।
ਉਹ ਜ਼ਰੂਰ ਸੁਣਨਾ ਵੀਰੇ। ਆਪਾਂ ਨੇ ਆਪਣੀ ਮਿੱਟੀ ਨੂੰ ਬਚਾਉਣਾ ਹੈ, ਠੀਕ ਹੈ? ਆਪਣੇ ਪਿੰਡਾਂ ਨਾਲ ਜੁੜਨਾ ਹੈ, ਆਪਣੀ ਮਿੱਟੀ ਨਾਲ ਜੁੜਨਾ ਹੈ, ਆਪਣੇ ਦੇਸ਼ ਨਾਲ ਜੁੜਨਾ ਹੈ। ਬਾਹਰ ਵਾਲੇ ਮੁੱਦੇ ਤੇ ਗੱਲ ਕਰਨੀ ਹੈ ਕੱਲ੍ਹ ਨੂੰ।
ਟਾਈਮ ਕੱਢ ਲਈ ਕੱਲ੍ਹ ਨੂੰ ਫਿਰ।
ਹਾਂ।
ਕੱਲ੍ਹ ਨੂੰ ਇੰਨੇ ਕੰਮ ਨਾ ਇਕੱਠੇ ਕਰੀਂ।
ਕੱਲ੍ਹ ਨੂੰ ਕੰਮ ਨਹੀਂ, ਕੱਲ੍ਹ ਨੂੰ ਬਸ ਇਹੀ ਕੰਮ ਪਾਣਾ, ਕੱਲ੍ਹ ਨੂੰ ਇਹੀ ਗੱਲ ਬਾਰੇ ਬੋਲਣਾ ਆਪਾਂ ਨੇ। ਕੋਈ ਚੱਕਰ ਵਾਲੀ ਗੱਲ ਨਹੀਂ। ਓਕੇ, ਆਲ ਕੱਲ੍ਹ ਮਿਲਦੇ ਆ 12 ਵਜੇ।
ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ। ਪਰਸੋਂ ਨੂੰ ਪੋਡਕਾਸਟ ਪਾਏਂਗੇ, ਕੱਲ੍ਹ ਨੂੰ ਤਾਂ ਰਿਕਾਰਡ ਕਰਾਂਗੇ।
ਕੱਲ੍ਹ ਨੂੰ 1 ਵਜੇ ਤੋਂ ਬਾਅਦ ਰਿਕਾਰਡ ਕਰਾਂਗੇ। ਕੱਲ੍ਹ ਨੂੰ 12-1 ਵਜੇ ਤੱਕ ਮੈਂ ਡੈਡੀ ਦੇ ਟੈਸਟ ਕਰਾਉਣੇ ਆ ਸਵੇਰੇ, ਫਿਰ ਕਰਾ ਕੇ 1 ਵਜੇ ਤੋਂ ਬਾਅਦ ਗੱਲਬਾਤ ਕਰਨੀ ਹੈ ਸਾਰੀ। ਨਹਾ ਧੋ ਕੇ ਕੱਪੜੇ ਵਧੀਆ ਪਾਊਂਗਾ, ਪ੍ਰੋਫੈਸ਼ਨਲ ਤਰੀਕੇ ਨਾਲ ਆਊਂਗਾ ਗੇਮ 'ਚ ਦੁਬਾਰਾ।
ਚਲੋ ਠੀਕ ਹੈ।
ਓਕੇ।
ਧੰਨਵਾਦ। ਥੋੜ੍ਹੀ ਜਿਹੀ ਸਮੇਂ ਤੇ ਪਹਿਲਾਂ ਲਾਈਟ ਭੱਜ ਗਈ, ਮੋਟਰ ਤੇ ਆਏ ਆ ਜਠੇੜੀ ਵਾਲੇ ਪਾਸੇ। ਦੇਖਦੇ ਹੁਣ ਕਿਆਰਾ ਰਹਿ ਗਿਆ ਕਿ ਨਹੀਂ ਭਰ ਗਿਆ। ਜੇ ਕਿਤੇ ਰਹਿ ਗਿਆ ਫਿਰ ਦੁਬਾਰਾ ਸਿੰਜਣੀ ਪੈ ਜਾਣੀ ਹੈ। ਫਿਰ ਪ੍ਰੋਬਲਮ ਇਹ ਹੈ ਵੀ ਕਣਕ ਪੀਲੀ ਪੈ ਜਾਂਦੀ ਹੈ। ਇਹ ਕੰਮ ਹੋ ਗਿਆ, ਇਹ ਡਰਤਾ। ਕਿਆਰਾ ਰਹਿ ਗਿਆ ਖਾਸਾ। ਪਾਈਪਲਾਈਨ ਵੀ ਪਾਣੀ ਪੀਂਦੀ ਆ, ਪਾਈਪਲਾਈਨ ਦਬਾਈ ਆ ਜੀ ਹੁਣ ਕਣਕ 'ਚ। ਕਾਲੇ, ਪਾਈਪ ਲੀਕ ਆ ਆਹ? ਹਾਂ।
ਨਾ, ਨਾ, ਪਾਣੀ ਆਇਆ।
ਥੱਲੇ ਤੇ ਆ ਇਹ? ਮਤਲਬ ਥੱਲੇ ਤੇ।
ਥੱਲੇ ਤੇ ਨਹੀਂ, ਉੱਧਰ ਤੇ ਆਇਆ ਵਾ, ਉੱਪਰ ਤੱਕ ਯਾਰ, ਖਾ ਲਿਆ ਇਹਨੇ ਪਾਣੀ।
ਨਹੀਂ, ਨਹੀਂ।
ਪਾਈਪਲਾਈਨ ਥੋੜ੍ਹੀ ਲੀਕ ਹੈ। ਮੈਂ ਉਰੇ ਬੈਠ ਕੇ ਗਿਆ ਗਾ, ਆਓ ਤੇ ਸਾਰੀ ਰਾਤ ਮੈਂ ਉਰੇ ਘੁੰਮੀ ਗਿਆ।
ਨਾ, ਪਾਣੀ ਉੱਧਰ ਨੂੰ ਗਿਆ ਹੋਇਆ।
ਉੱਧਰ ਤੇ ਆਇਆ ਵਾ, ਬਾਅਦ ਚ ਘਟ ਗਿਆ ਥੱਲੇ ਨੂੰ ਪਾਣੀ, ਉੱਧਰ ਚਲੇ ਗਿਆ।
ਨਹੀਂ, ਨਹੀਂ।
ਨਾ, ਨਹੀਂ, ਮੈਂ ਉਰੇ ਬੈਠਾ ਰਿਹਾ, ਪਾਈਪਲਾਈਨ ਲੀਕ ਹੁੰਦੀ ਮੈਨੂੰ ਪਤਾ ਲੱਗਦਾ। ਦੱਸ ਕਿੱਥੇ ਬਲੂ ਨਿਕਲੀ ਹੋਈ ਹੈ। ਉੱਧਰ ਤੇ ਪਾਣੀ ਆ ਕੇ ਜਾਂ ਉੱਧਰ ਕੱਟ ਗਿਆ, ਮੁੜ ਕੇ ਵਾਪਸ ਹੋ ਗਿਆ ਉੱਧਰ ਨੂੰ।
ਅੱਛਾ, ਵੀ ਉੱਧਰ ਤੇ ਆਇਆ ਪਾਣੀ।
ਹਾਂ, ਪਾਈਪਲਾਈਨ ਤਾਂ ਲੀਕ ਹੁੰਦੀ ਭੈਣ ਚੋ, ਮੈਂ ਉਰੇ ਬੈਠੇ ਸਾਰੇ ਇੱਥੇ ਪਾਈਪਾਂ ਪਰੇ ਘੁੰਮਿਆ ਮੈਂ। ਤੇ ਆਏ ਵਿੱਚ ਸਾਰੇ ਕਿਤੇ ਕਿਤੇ।
ਨਹੀਂ, ਫਿਰ ਮੈਂ ਐਂ ਕਰੂੰਗਾ, ਇੱਥੇ ਇੱਧਰ ਹੀ ਛੱਡ ਦੂੰਗਾ।
ਹਾਂ, ਫਿਰ ਕਿਹੜਾ ਉੱਥੇ ਨਹੀਂ ਜਾਣਾ ਪਾਣੀ ਨੇ? ਜੇ ਉਰੇ ਤੇ ਛੱਡੇਗਾ। ਮੋਟਰ ਨੇ ਕੁਛ ਵੀ ਨਹੀਂ ਕਰਿਆ ਯਾਰ ਸਾਰੀ ਦਿਹਾੜੀ 'ਚ, ਕੁਛ ਵੀ ਨਹੀਂ ਕਰਿਆ ਮੋਟਰ ਨੇ।
ਭਾਈ, ਇਹ ਛੱਡ ਕੇ ਛੱਟਾ ਕਰੋ ਗੱਲ ਕਿ
ਪਰ ਲੈ, ਤੈਂ ਤਾਂ ਬਹੁਤ ਲੇਟ ਚਲਾਈ ਹੈ ਮੋਟਰ।
ਇਹਨੂੰ 5 ਘੰਟੇ ਪਾਣੀ ਪਈ ਗਿਆ ਅੱਜ। ਉਹ ਕੱਢਦੀ ਉਹ ਲਾਈਨਾਂ ਜੀਆਂ, ਭੈਣ ਚੋ ਖਾਈ ਹੋ ਜਾਂਦਾ ਪਾਣੀ ਇਹ।
ਪਾਣੀ ਖਾਣਾ ਤਾਂ ਚੰਗਾ, ਪਰ ਪਾਣੀ ਤਾਂ ਫੁੱਲ ਜ਼ਿਆਦਾ ਭਰਤਾ, ਇੰਨਾ ਪਾਣੀ ਥੋੜ੍ਹੀ ਭਰੀਦਾ।
ਕਿਵੇਂ ਹੁਣ ਰੱਖ ਕੇ?
ਲੈ, ਡੱਡੂ ਤਾਂ ਬੁਲਾਏ ਪਏ ਆ ਖੇਤ ਕਿਆਰੇ ਦੇ।
ਇਹ ਤਾਂ ਪਾਣੀ ਖਾਂਦਾ ਇਹ।
ਉਹੀ ਤਾਂ ਉਹ ਕਹੀ ਜਾਂਦਾ ਮੈਂ ਪਾਣੀ ਦੀ ਗੌਰ ਰੱਖਣੀ ਆ, ਡੱਕਿਆ ਤਾਂ ਪਿਆ।
ਡੱਕਿਆ, ਉਹ ਪਾਣੀ ਤਾਂ ਸਿਰੇ ਲਾਉਣਾ ਹੈ।
ਪਾਣੀ ਪਾਤਾ ਜ਼ਿਆਦਾ ਪਾਇਲਟ ਨੇ, ਹੁਣ ਮੰਨਦਾ ਹੈ ਨਹੀਂ। ਅੱਜ ਪਾਈ ਹੈ ਜੋ ਪਟਾਸ, ਜਿਹੜੀ ਸਵੇਰੇ ਲਿਆਂਦੀ ਤੀ ਮੋਰਿੰਡੇ ਤੇ। ਪਟਾਸ ਨਾਲ ਪਾਇਆ ਯੂਰੀਆ, ਇੱਕ ਪਾਇਆ ਸੁਪਰ ਦਾ ਥੈਲਾ। ਸੁਪਰ ਪਾਈ ਹੈ ਬਾਬੇ? ਇੱਕ ਪਾਇਆ ਸੁਪਰ, ਇੱਕ ਥੈਲਾ ਪਟਾਸ ਦਾ, ਇੱਕ ਯੂਰੀਏ ਦਾ, 1 ਏਕੜ 'ਚ। ਪਾਣੀ ਬਹੁਤ ਜ਼ਿਆਦਾ ਭਰਤਾ, ਮੰਨਦਾ ਨਹੀਂ ਹੈਗਾ।
ਪਾਣੀ ਯਾਰ ਖਤਮ, ਪਾਣੀ ਗਿਆ ਤਾਂ ਹੀ ਬੰਦ ਕਰਿਆ। ਇਹ ਪਾਣੀ ਖਾਣਾ ਹੁਣ ਤਾਂ ਮੈਂ ਛੱਡ ਕੇ ਗਿਆ, ਚਾਹ ਹੀ ਪੀਤੀ ਜਾ ਕੇ।
ਕਣਕ ਨੂੰ ਚੱਲਦਾ ਪਾਣੀ।
ਚਾਹ ਪੀਤੀ ਜਾ ਕੇ, ਚਾਹ ਪੀ ਕੇ ਅਜੇ ਵੀ ਤੇਰਾ ਆਖ ਰੋਟੀ ਪਈ ਤੀ, ਚਾਹ ਹੀ ਪੀਤੀ ਜਾ ਕੇ, ਚਾਹ ਪੀ ਕੇ ਤੇਰੇ ਨਾਲ ਫਿਰ ਮੁੜਿਆ ਇੱਧਰ ਨੂੰ। ਖਾਣਾ ਪਾਣੀ 2 ਘੰਟੇ ਚ ਲੱਭਣਾ ਵੀ ਨਹੀਂ ਪਾਣੀ, ਇਹ ਭੈਣ ਚ ਘੁੰਮਿਆ ਵਾ ਟਰੈਕਟਰ ਚ।
ਤਵੀਆਂ ਨਾਲ ਵਾਹਿਆ ਹੋਇਆ ਹੈ।
ਪਾਣੀ ਖਾਂਦਾ ਹੀ ਬਹੁਤ।
ਤਵੀਆਂ ਨਾਲ ਪਾਣੀ ਵੱਧ ਖਾ, ਜੇ ਇਕੱਲਾ ਰੂਟਾਵੀਟਰ ਨਾਲ ਵਾਹਿਆ ਹੋਵੇ, ਫੇਰ ਨਹੀਂ ਪਾਣੀ ਖਾਂਦਾ।
ਇਹ ਵੀ ਬਥੇਰਾ ਖਾਂਦਾ ਪਾਣੀ ਰੂਟਾਵੀਟਰ ਨਾਲ।
ਨਹੀਂ, ਨਹੀਂ, ਰੂਟਾਵੀਟਰ ਨਾਲ ਪਾਣੀ ਇੰਨਾ ਨਹੀਂ ਖਾਂਦਾ ਕਣਕ ਦੇ ਵਿੱਚ। ਪੂਰਾ ਹਲ ਵੀ ਫੇਰੇ ਹੋਏ ਆ, ਤਵੀਆਂ ਫਿਰੀਆਂ ਹੋਈਆਂ, ਗੱਡ ਕੇ, ਗੱਡ ਕੇ।
ਖੂਲਾ ਪਾਉਣ ਤੱਕ ਚੜ੍ਹਦਾ ਹੀ ਤਾਂ ਪਾਣੀ।
ਦੇਖ ਲਓ ਜੀ, ਸਮਾਂ ਬਦਲ ਗਿਆ। ਕਿਸੇ ਟਾਈਮ ਇੱਥੇ ਮੈਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ 15 ਸਾਲ ਇੰਜਣ ਚਲਾਇਆ ਆਹ ਬੋਰ ਤੇ। ਇੱਥੇ ਨੂੰ ਖਾਲ ਹੁੰਦਾ ਤਾ ਪਹਿਲਾਂ ਸਾਡੇ। ਆਹ ਰੌਣਕਾਂ ਦੀ, ਹੁਣ ਸਮੇਂ ਬਦਲ ਗਏ, ਹੁਣ ਪੈਪ ਦੱਬ ਹੋ ਗਏ।
ਵਾਕਈ ਤੇਰੀ ਗੱਲ ਸਹੀ ਹੈ, ਕਣਕ ਦੇ ਬੀਜ ਦੀ ਗਰੋਥ ਘੱਟ ਹੈ।
ਹਾਂ, ਗਰੋਥ ਘੱਟ ਹੈ।
ਹਾਂ, ਆਪਣੇ ਸਾਰੇ ਬੀਜ ਦੀ ਗਰੋਥ ਪੂਰੀ ਹੈ।
ਗਰੋਥ ਹੈ ਹੀ ਨਹੀਂ ਜੀ।
ਦਾ ਹੀ ਫਰਕ ਹੈ ਸਾਲਾ।
ਹਾਂ, ਦੇਖ ਲੈ ਤੂੰ।
ਨਾ, ਨਾ, ਜ਼ਮੀਨ ਅਸਮਾਨ ਦਾ ਫਰਕ ਹੈ।
ਫੇਰ ਦੇਖ ਲੈ। ਹੈਂ? ਇਹ ਬੀਜ ਹੈ ਜੀ DBW 372, ਇੱਕ ਦਿਨ ਦਾ ਫਰਕ ਹੈ। ਇੱਧਰ ਕਣਕ ਦੇਖ ਲਓ, ਆਹ ਕਣਕ ਦੇਖ ਲਓ।
ਗਰੋਥ ਘੱਟ ਹੈ।
ਇਹਦੀ ਗਰੋਥ ਬਹੁਤ ਘੱਟ ਹੈ, ਮਧਰਾ ਰਹਿੰਦਾ ਥੋੜ੍ਹਾ ਜਿਹਾ ਕਹਿੰਦੇ।
ਮਧਰਾ ਵੀ ਰਹਿੰਦਾ ਜਾਂ ਮਧਰਾ ਹੀ ਆ ਸਾਲਾ, ਮਧਰਾ ਵਿੱਚ। ਚਲ ਊਂ ਦਾਣੇ ਤਾਂ ਬਥੇਰੇ ਉੱਗੇ ਹੋਏ ਆ।
ਬਾਕੀ ਕਰਮ ਹੈ ਜੀ ਸਾਡੇ, ਕਿਆ ਬਣਦਾ।
2 ਦਿਨ ਦਾ ਫਰਕ ਹੀ ਆ।
ਆਹ ਗੁੱਲੀ ਡੰਡਾ ਨਾ, ਉਹ ਆ ਦੇ ਥਲੀ ਉਹ ਖੰਡੀ।
ਖੰਡੀ ਤੇਰੇ ਕਿੰਨੀ ਕੁ ਹੈ?
ਇਹ ਮੈਂ ਉਹਦੇ ਕਰਨੀ ਹੈ।
ਉਰੇ ਤਾਂ ਡੱਡੂ ਬੋਲੇ ਪਏ ਤੇਰੇ।
ਪਾਣੀ ਤਾਂ ਖਾਊਗਾ ਹੀ, ਹੁਣ ਤਾਂ ਗਿਆ ਉਰੇ ਤੇ ਭਰ ਕੇ ਇਹਨੂੰ ਮੈਂ।
ਸ਼ਾਮ ਨੂੰ ਜਾਣਾ ਵਿਆਹ ਤੇ। ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਡਾ, ਤੁਹਾਡਾ, ਸੌਰੀ।